ਜੇ ਮਾਤਾ ਦੇ ਦਰਸ਼ਨ ਕਰਨੇ, ਜੇ ਮਈਆ ਦੇ ਦਰਸ਼ਨ ਕਰਨੇ, ਚਲੋ ਚੜ੍ਹਾਈਆਂ ਚੜ੍ਹ ਕੇ, ਮੇਲਾ ਮਈਆ ਦਾ ਦੇਖ ਅਨੰਦਪੁਰ ਖੜ੍ਹ ਕੇ, ਮੇਲਾ ਮਈਆ ਦਾ ਦੇਖ ਅਨੰਦਪੁਰ ਖੜ੍ਹ ਕੇ।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਇੱਕ ਧਾਰਮਿਕ ਆਸਥਾ ਦੇ ਨਾਲ ਜੁੜਿਆ ਹੋਇਆ ਸ਼ਹਿਰ ਹੈ। ਇੱਥੋਂ ਤਕਰੀਬਨ ਹਰ ਰੋਜ਼ ਯਾਤਰਾਵਾਂ ਜਾਂਦੀਆਂ ਰਹਿੰਦੀਆਂ ਨੇ ਅਤੇ ਇੱਥੇ ਜੋ ਹਰ ਮੰਦਰ ਦੇ ਵਿੱਚ ਕਿਤੇ ਨਾ ਕਿਤੇ ਕੀਰਤਨ ਹੁੰਦਾ ਰਹਿੰਦਾ ਹੈ। ਸੋ ਅੱਜ ਜੋ ਇਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਾਂ, ਇਹ ਇੱਕ ਯਾਤਰਾ ਜਾ ਰਹੀ ਹੈ ਨੈਣਾਂ ਦੇਵੀ ਦਰਬਾਰ ਦੇ ਉੱਤੇ। ਸੋ ਉੱਥੇ ਜਾ ਕੇ ਇਹਨਾਂ ਨੇ ਮਾਤਾ ਨੈਣਾਂ ਦੇਵੀ ਜੀ ਦਾ ਜਨਮ ਦਿਨ ਮਨਾਉਣਾ ਹੈ ਅਤੇ ਜੋ ਪੂਨਮ ਰਾਣਾ ਜੀ ਨੇ, ਇਹ ਮੈਡਮ ਇਹ ਯਾਤਰਾ ਲੈ ਕੇ ਜਾ ਰਹੇ ਨੇ, ਸੰਗਤ ਲੈ ਕੇ ਜਾ ਰਹੇ ਨੇ, ਉਹਨਾਂ ਦੀ ਇਹ ਕੀਰਤਨ ਮੰਡਲੀ ਹੈ। ਅਤੇ ਆਓ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਸਾਰੀ ਜਾਣਕਾਰੀ ਦਿਖਾਉਂਦੇ ਹਾਂ। ਹਾਂਜੀ, ਪੂਨਮ ਰਾਣਾ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਵੀਰ ਜੀ, ਜੈਕਾਰਾ ਮਾਂ ਨੈਣਾ ਦੇਵੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅੱਜ ਸੰਗਤ ਇਕੱਠੀ ਹੋਈ ਹੈ, ਯਾਤਰਾ ਜਾ ਰਹੀ ਹੈ, ਕਿੱਥੇ ਜਾ ਰਹੀ ਹੈ, ਕਿਉਂ ਜਾ ਰਹੀ ਹੈ?
ਅਸੀਂ ਨੈਣਾ ਦੇਵੀ ਮੰਦਿਰ ਚੱਲੇ ਹਾਂ।
ਜੀ।
ਮਾਤਾ ਦੇ ਮੰਦਿਰ 'ਚ ਮਾਤਾ ਦੇ जन्मदिन के उपलक्ष्य में हमने आज ਮਾਤਾ ਦੇ दरबार में जाके ਮਾਤਾ ਦੇ जन्मदिन की चौंकी लगानी है।
ਜੀ।
सारी संगत ने।
ਜੀ।
मेरा ये ਕੀਰਤਨ ਮੰਡਲੀ है मेरी ये।
ਜੀ।
और रानी जी, मीनू जी, सारे मेरे मेंबर हैं, इनका बड़ा सहयोग है।
जी।
और हमने सब ने ये सोचा कि हम माता के जन्मदिन पर नैना देवी मंदिर में जाके, दरबार के ਵਿੱਚ ਜਾਕੇ ਅਸੀਂ ਚੌਂਕੀ ਲਗਾਣੀ ਹੈ, ਮਾਤਾ ਦਾ ਗੁਣਗਾਨ ਕਰਨਾ ਹੈ।
ਜੀ, ਸਾਰੀ ਰਾਤ ਚੱਲੂਗਾ?
ਨਹੀਂ ਜੀ, ਅਸੀਂ ਜਬ ਤੱਕ ਮਾਤਾ ਕੀ ਮਨਜ਼ੂਰੀ ਹੈ।
ਜੀ।
ਹਾਂਜੀ, ਹਾਂਜੀ। ਹਾਂਜੀ, ਪਰਮਿਸ਼ਨ ਲਈ ਹੋਈ ਹੈ ਜੀ ਮਾਤਾ ਤੋਂ।
ਅੱਛਾ ਜੀ।
ਹਾਂਜੀ, ਹਾਂਜੀ।
ਸੋ ਜਿਹੜਾ ਮੱਥਾ ਟੇਕਣਾ, ਉਹ ਪਹਿਲਾਂ ਟੇਕੂਗੇ ਜਾ ਕੇ?
ਨਹੀਂ ਜੀ, ਅਸੀਂ ਕੇਕ ਕੱਟੂਗੇ ਉੱਥੇ ਪਹਿਲੇ।
ਅੱਛਾ, ਪਹਿਲਾਂ
ਕੇਕ ਕੱਟेंगे जी, ਕੀਰਤਨ करेंगे।
ਅੱਛਾ ਜੀ।
हाँ जी, हाँ जी।
ਓਕੇ।
सारी मंडली के लिए, सारी संगत के लिए ਢੋਕਲਾ, ਠੰਡਾ, ਜਲਜੀਰਾ, ਮਿਲਕ ਕੇਕ, ਸਾਰਾ ਪ੍ਰਬੰਧ ਹੈ ਜੀ।
ਸਾਰਾ ਪ੍ਰਬੰਧ।
ਹਾਂਜੀ, ਹਾਂਜੀ, ਮਾਤਾ ਦੀ ਕਿਰਪਾ ਹੈ।
ਜੀ।
ਮਾਤਾ ਇਸ ਤਰ੍ਹਾਂ ਹੀ ਕਿਰਪਾ ਬਣਾ ਕੇ ਰੱਖੇ।
ਜੀ, ਜੀ, ਜੀ। ਸੋ ਕਿੰਨੀ ਕੁ ਸੰਗਤ ਹੈ ਜਿਹੜੀ ਜਾ ਰਹੀ ਹੈ?
ਅਸੀਂ 20-25 ਮੈਂਬਰ हैं और हमारी एक दो फैमिली मेंबर भी हैं, वो अलग से गाड़ियाँ लेके जा रहे हैं।
ਜੀ।
हाँ जी, हाँ जी।
ਤੇ ਉਹ ਵਾਪਸੀ ਕਦੋਂ ਹੋਊਗੀ ਫਿਰ?
देखो, रात 12 बजे के बाद ही है, चौंकी संपूर्ण होएगी, उसके बाद वापसी है जी वीर जी। हाँ जी, हाँ जी, माँ की इच्छा है जी।
ਜੀ।
जय माता दी, जय माता दी।
ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਹਾਂਜੀ, ਕੀ ਕਹੋਗੇ ਤੁਸੀਂ, ਇਹ ਜਾ ਰਹੇ ਹੋ ਅੱਜ ਮਾਤਾ ਦਾ ਜਨਮ ਦਿਨ ਮਨਾਉਣ ਜਾ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਮਾਤਾ ਦਾ ਜਨਮ ਦਿਨ ਮਨਾਉਣ ਜਾ ਰਹੇ ਹਾਂ। ਮੈਂ ਸੰਗਤ ਨਾਲ ਪਹਿਲੀ ਵਾਰ ਜਾ ਰਹੀ ਹਾਂ ਤਾਂ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ, ਦਿਲੋਂ ਬਹੁਤ ਜ਼ਿਆਦਾ ਖੁਸ਼ੀ ਹੈ।
ਜੀ।
ਮੈਂ ਚਾਹਾਂਗੀ ਕਿ ਹਰ ਵਾਰ ਮੈਂ ਇੱਦਾਂ ਹੀ ਜਾਵਾਂ। ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਸੋ ਤੁਸੀਂ ਭਜਨ ਕੀਰਤਨ ਵੀ ਬਹੁਤ ਵਧੀਆ ਕਰਦੇ ਹੋ, ਉੱਥੇ ਜਾ ਕੇ ਤੁਸੀਂ ਕੀਰਤਨ ਵੀ ਕਰਨਾ ਤੇ ਖੁਸ਼ੀ ਮਨਾਉਣੀ ਹੈ ਇੱਕ, ਤੇ ਦੋ ਸ਼ਬਦ ਕਿਸੇ ਵੀ ਭਜਨ ਦੇ।
ਹੋ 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 ਦਿਲ ਫੁੱਲਾਂ ਦਾ ਬਣਾਇਆ ਮੇਰੀ ਮਾਂ, ਹੋ ਦਿਲ ਫੁੱਲਾਂ ਦਾ ਬਣਾਇਆ ਮੇਰੀ ਮਾਂ, ਫੁੱਲਾਂ ਦੀਆਂ ਕਿਆਰੀਆਂ 'ਚ ਰਹਿੰਦੀ ਮੇਰੀ ਮਾਂ, ਫੁੱਲਾਂ ਦੀਆਂ ਕਿਆਰੀਆਂ 'ਚ ਰਹਿੰਦੀ ਮੇਰੀ ਮਾਂ, ਓ ਦਿਲ ਫੁੱਲਾਂ ਦਾ ਬਣਾਇਆ ਮੇਰੀ ਮਾਂ। ਜੈਕਾਰਾ ਨੈਣਾ ਦੇਵੀ ਮਈਆ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਨਮਸਕਾਰ ਜੀ।
ਨਮਸਤੇ ਜੀ, ਨਮਸਤੇ।
ਸੋ ਕੀ ਕਹੋਗੇ ਤੁਸੀਂ, ਯਾਤਰਾ ਪਹਿਲੀ ਵਾਰ ਚੱਲੇ ਹੋ ਕਿ ਗਏ?
ਨਹੀਂ, ਗਏ ਬਹੁਤ ਵਾਰ ਹੈ, ਮਤਲਬ ਇਕੱਠੇ ਸੰਗਤ ਵਿੱਚ ਪਹਿਲੀ ਵਾਰ ਜਾ ਰਹੇ।
ਸੰਗਤ 'ਚ ਪਹਿਲੀ ਵਾਰ ਸੋ ਜਿਹੜਾ ਨਜ਼ਾਰਾ ਸੰਗਤ ਨਾਲ ਆਉਂਦਾ, ਉਹ ਇਕੱਲੇ ਨਹੀਂ ਆਉਂਦਾ ਨਾ?
ਜੀ। ਜੀ ਜੀ ਜੀ। ਨਹੀਂ ਆਉਂਦਾ ਜੀ, ਨਹੀਂ ਆਉਂਦਾ। ਇਕੱਲੇ ਇੰਜੋਏ ਕਰਦੇ ਜਾਵਾਂਗੇ, ਮਾਤਾ ਦੇ ਭਜਨ ਬੰਦਗੀ ਕਰਦੇ ਜਾਵਾਂਗੇ। ਹਾਂਜੀ, ਹਾਂਜੀ। ਬਹੁਤ ਅੱਛਾ ਫੀਲ ਹੋ ਰਿਹਾ ਵੀ ਸਾਨੂੰ ਮੌਕਾ ਮਿਲਿਆ, ਅੱਜ ਮਾਤਾ ਦਾ ਜਨਮ ਦਿਨ ਹੈ, ਅਸੀਂ ਉੱਥੇ ਜਾ ਕੇ ਮਨਾਵਾਂਗੇ। ਬਹੁਤ ਵਧੀਆ ਲੱਗ ਰਿਹਾ ਹੈ। ਤੁਹਾਡਾ ਵੀ ਧੰਨਵਾਦ ਕਰਾਂਗੇ, ਤੁਸੀਂ ਹਰ ਮੌਕੇ ਤੇ ਖੜਦੇ ਹੋ, ਸਾਥ ਦਿੰਦੇ ਆ।
ਸਾਡਾ ਸਾਥ ਦਿੰਦੇ ਆ।
ਬਹੁਤ ਬਹੁਤ thank you.
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ thank you. ਬਹੁਤ ਅੱਛਾ ਲੱਗ ਰਿਹਾ ਹੈ ਜਾਂਦੇ ਟਾਈਮ।
ਜੈ ਮਾਤਾ।
ਜੈ ਮਾਤਾ ਦੀ ਜੀ, ਜੈ ਮਾਤਾ।
ਹਾਂਜੀ, ਕੁਲਵੰਤ ਕੌਰ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਧੀਮਾਨ ਸਾਹਿਬ, ਹਾਂਜੀ।
ਜੀ, ਸੋ ਅੱਜ ਕੀਰਤਨ ਮੰਡਲੀ ਜਾ ਰਹੀ ਹੈ ਸਾਰੀ ਨੈਣਾ ਦੇਵੀ ਦਰਬਾਰ ਤੇ, ਉੱਥੇ ਕੀਰਤਨ ਵੀ ਕਰਨਾ ਤੇ ਮਾਤਾ ਦਾ ਜਨਮ ਦਿਨ ਵੀ ਮਨਾਉਣਾ, ਕਿਵੇਂ ਲੱਗ ਰਿਹਾ ਹੈ ਤੁਹਾਨੂੰ?
ਬਹੁਤ ਖੁਸ਼ੀ ਹੈ ਜੀ। ਹਾਂਜੀ, ਮਾਤਾ ਦੇ ਦਰਬਾਰ ਤੇ ਜਾਣ ਦਾ, ਜਦ ਸਾਨੂੰ ਕੋਈ ਚਾਹੇ 10ਵੇਂ ਦਿਨ ਕਹਿ ਦੇ ਵੀ ਜਾਣਾ, ਤਾਂ ਅਸੀਂ ਤਿਆਰ ਹੀ ਰਹਿੰਦੇ ਹਾਂ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਉੱਥੇ ਜਾ ਕੇ ਕਹਿੰਦੇ ਕੀਰਤਨ ਵੀ
ਹਾਂਜੀ, ਧੀਮਾਨ ਸਾਹਿਬ, ਆਪਣੇ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ ਅੱਜ ਦੇ ਦਿਨ ਮਾਤਾ ਦਾ ਆਪਾਂ ਜਨਮ ਦਿਨ ਮਨਾਉਂਦੇ ਹਾਂ ਜੀ। ਅੱਜ ਦੇ ਦਿਨ ਸਥਾਪਨਾ ਦਿਵਸ ਹੈ ਜੀ। ਉਸ ਉਪਲਕਸ਼ ਦੇ ਵਿੱਚ ਅਸੀਂ ਕਿਹਾ ਵੀ ਚਲੋ ਆਪਾਂ ਮਾਤਾ ਦੇ ਦਰਬਾਰ ਚੌਂਕੀ ਲਾ ਕੇ ਆਉਂਦੇ ਹੈਗੇ। ਪਿਛਲੇ ਸਾਲ ਅਸੀਂ ਕਿਹਾ ਹੋਇਆ ਸੀ, ਇਸ ਕਰਕੇ ਸਾਰੀ ਸੰਗਤ ਗੱਜ ਵੱਜ ਕੇ ਅੱਜ ਜਾ ਰਹੀ ਹੈ ਜੀ। ਹਾਂਜੀ।
ਸੋ ਕੀਰਤਨ ਕਰੋਗੇ ਫਿਰ, ਦੋ ਬੋਲ ਸੁਣਾ ਦਿਓ।
ਜੇ ਮਾਤਾ ਦੇ ਦਰਸ਼ਨ ਕਰਨੇ, ਜੇ ਮਈਆ ਦੇ ਦਰਸ਼ਨ ਕਰਨੇ, ਚਲੋ ਚੜ੍ਹਾਈਆਂ ਚੜ੍ਹ ਕੇ, ਮੇਲਾ ਮਈਆ ਦਾ ਦੇਖ ਅਨੰਦਪੁਰ ਖੜ੍ਹ ਕੇ, ਮੇਲਾ ਮਈਆ ਦਾ ਦੇਖ ਅਨੰਦਪੁਰ ਖੜ੍ਹ ਕੇ। ਧੀਮਾਨ ਸਾਹਿਬ, ਇਹ ਅਸੀਂ ਨੇ ਨਾ ਬੱਸ ਹੈ ਜਿਹੜੀ, ਹੁਣ ਤਾਂ ਅਸੀਂ ਛੋਟੀ ਲੈ ਕੇ ਚੱਲੇ ਹਾਂ ਕਿ ਗਰਮੀ ਦਾ ਟਾਈਮ ਤੁਹਾਨੂੰ ਪਤਾ ਹੈ। ਅਸੀਂ ਬੱਸ ਹਰੇਕ ਮਹੀਨੇ ਲੈ ਕੇ ਜਾਇਆ ਕਰਨੀ nainadevi, ਹਰੇਕ ਮਹੀਨੇ। ਹਾਂਜੀ, ਹਰੇਕ ਮਹੀਨੇ ਮਾਤਾ ਦੇ ਚੌਂਕੀ ਲਗਾਇਆ ਕਰਨੀ ਹੈ ਜੀ ਅਸੀਂ ਨੇ। ਹਾਂਜੀ, ਇਹ ਥੋੜ੍ਹੇ ਪੱਧਰ 'ਤੇ। ਵੈਸੇ ਅੱਜ ਵੀ ਸਾਡੀ ਪੂਰੀ 50 ਸਵਾਰੀਆਂ ਜੀ ਬੱਸ ਦੀਆਂ, ਚਾਰ ਗੱਡੀਆਂ ਜਾ ਰਹੀਆਂ ਜੀ, ਚਾਰ ਗੱਡੀਆਂ ਜਾ ਰਹੀਆਂ ਨੇ ਨਾਲ ਜੀ, ਅਤੇ ਬਾਕੀ 20 ਸੀਟਰ ਇਹ ਹੈ ਜੀ। ਹਾਂਜੀ।
चार फैमिली अलग से जा रही है।
ਅੱਛਾ ਜੀ।
हाँ जी, बਸ छोटी करी है।
ਹਾਂਜੀ।
ਪਰ ਕੈਂਸਲ ਕਰੀ ਹੈ ਦੋ ਬੱਸ। ਹਾਂਜੀ ਹਾਂਜੀ, ਫੈਮਿਲੀ ਸਾਡੇ ਸਾਥ 50-60 ਬੰਦੇ ਹੈਗੇ ਅਸੀਂ ਜੀ।
ਜੀ।
ਹਾਂਜੀ ਹਾਂਜੀ।
ਸਾਚੇ ਦਰਬਾਰ ਕੀ ਜੈ। ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ।
की जय। माँ के प्यार की जय। सच्ची सरकार की जय।
ਸਾਚੇ ਦਰਬਾਰ ਕੀ ਜੈ। ਮਈਆ ਨੇ ਇਸ ਵਾਰ ਬੁਲਾਇਆ ਹੈ, ਮਈਆ ਹਰ ਸਾਲ ਬੁਲਾਵੇ, ਅੱਜ ਦੇ ਦਿਨ ਤੇ ਹਰ ਸੰਗਤ ਨੂੰ ਬੁਲਾਵੇ। ਜਿੰਨੀ ਸੰਗਤ ਜਾ ਰਹੀ ਹੈ, ਖੁਸ਼ੀ ਖੁਸ਼ੀ ਜਾਵੇ ਤੇ ਖੁਸ਼ੀ ਖੁਸ਼ੀ ਆਵੇ, ਝੋਲੀਆਂ ਭਰ ਕੇ ਲਿਆਵੇ। ਜੈਕਾਰਾ ਮਾਂ ਨੈਣਾ ਦੇਵੀ ਦਾ। ਬੋਲ ਸਾਚੇ ਦਰਬਾਰ
ਜੇ ਮਾਤਾ ਦੇ ਦਰਸ਼ਨ ਕਰਨੇ, ਜੇ ਮਈਆ ਦੇ ਦਰਸ਼ਨ ਕਰਨੇ, ਚਲੋ ਚੜਾਈਆਂ ਚੜ੍ਹ ਕੇ, ਮੇਲਾ ਮਈਆ ਦਾ ਦੇਖ ਅਨੰਦਪੁਰ ਖੜ੍ਹ ਕੇ।